ਸਿਰਫ ਇੱਕ ਹਫ਼ਤੇ ਦਾ ਤੁਹਾਨੂੰ ਅਲਟੀਮੇਟ ਦੇ ਕੇ ਚੱਲੇ ਆ ਵੀ ਜੇਕਰ ਇੱਕ ਹਫ਼ਤੇ ਵਿੱਚ ਜਿਹੜੀ ਇਹ ਡੇਟ ਆ, ਇਹ ਵੀਹ ਫਰਵਰੀ ਤੋਂ ਬਾਅਦ ਜਾਂ ਦਸ ਫਰਵਰੀ ਤੋਂ ਪਹਿਲਾਂ ਨਾ ਹੋਈ, ਤਾਂ ਸੋਮਵਾਰ ਨੂੰ ਪੂਰੇ ਪੰਜਾਬ ਦੇ ਵਿੱਚ ਹਾਈਵੇ ਤੇ ਟ੍ਰੇਨਾਂ ਜਿਹੜੀਆਂ ਆ, ਉਹ ਪੂਰਾ ਰਵਿਦਾਸੀਆ ਭਾਈਚਾਰਾ, ਪੂਰਾ ਵਾਲਮੀਕੀ ਭਾਈਚਾਰਾ ਤੇ ਸਾਰੇ ਸਮਾਜ ਨੂੰ ਨਾਲ ਲੈ ਕੇ ਆਪਾਂ ਜਿਹੜਾ ਬੰਦ ਕਰਾਂਗੇ।
गली गली से आई आवाज, जय वाल्मीकि जय रविदास। गली गली से आई आवाज, जय वाल्मीकि जय रविदास।
ਸੱਤ ਦਿਨਾਂ 'ਚ ਕਰੋ ਇਲੈਕਸ਼ਨ ਦੀ ਡੇਟ ਚੇਂਜ, ਨਹੀਂ ਕਰ ਦਿਆਂਗੇ ਸੜਕਾਂ ਤੇ ਰੇਲਾਂ ਜਾਮ। ਜੀ ਹਾਂ, ਸਹੀ ਸੁਣਿਆ ਤੁਸੀਂ। ਸ਼੍ਰੀ ਗੁਰੂ ਰਵਿਦਾਸ ਨਾਮ ਲੇਵਾ ਸੰਗਤਾਂ ਤੇ ਸੰਤ ਸਮਾਜ ਭਾਈਚਾਰੇ ਵੱਲੋਂ ਅੱਜ ਡੀਸੀ jalandhar ਨੂੰ ਦਿੱਤਾ ਗਿਆ ਮੰਗ ਪੱਤਰ। ਦਿੱਤੀ ਗਈ ਚੇਤਾਵਨੀ, ਜੇਕਰ ਸੱਤ ਦਿਨਾਂ 'ਚ ਇਲੈਕਸ਼ਨ ਕਮਿਸ਼ਨ ਨੇ ਪੋਲਿੰਗ ਦੀ ਡੇਟ ਚੇਂਜ ਨਹੀਂ ਕੀਤੀ ਤਾਂ ਅਸੀਂ ਸੜਕਾਂ ਜਾਮ ਕਰ ਦਿਆਂਗੇ। ਤੁਹਾਨੂੰ ਯਾਦ ਹੋਵੇਗਾ ਕਿ ਚੌਦਾਂ ਫਰਵਰੀ ਨੂੰ ਪੰਜਾਬ ਦੇ ਵਿੱਚ ਪੋਲਿੰਗ ਹੋਣੀ ਹੈ। ਸੋਲਾਂ ਫਰਵਰੀ ਨੂੰ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਜਨਮ ਕਾਂਸ਼ੀ ਬਨਾਰਸ ਵਿੱਚ ਮਨਾਇਆ ਜਾਣਾ ਹੈ। ਸ਼੍ਰੀ ਗੁਰੂ ਰਵਿਦਾਸ ਨਾਮ ਲੇਵਾ ਸੰਗਤ ਜੁਤਿਤ ਦੁਚਿੱਤੀ ਵਿੱਚ ਰਹੇਗੀ ਕਿ ਅਸੀਂ ਆਪਣੇ ਰਹਿਬਰ ਦਾ ਗੁਰਪੁਰਬ ਮਨਾਈਏ ਕਿ ਅਸੀਂ ਪੋਲਿੰਗ ਵਿੱਚ ਹਿੱਸਾ ਲਈਏ। ਸ਼੍ਰੀ ਗੁਰੂ ਰਵਿਦਾਸ ਨਾਮ ਲੇਵਾ ਸੰਗਤਾਂ ਨੂੰ ਲੱਗਦਾ ਹੈ ਕਿ ਇਹ ਕਿਸੇ ਸਾਜ਼ਿਸ਼ ਦਾ ਹਿੱਸਾ ਹੈ। ਇਲੈਕਸ਼ਨ ਕਮਿਸ਼ਨ ਨੂੰ ਡੀਸੀ ਦਫ਼ਤਰ ਥਰੂ ਮੰਗ ਪੱਤਰ ਦੇ ਕੇ ਮੰਗ ਕੀਤੀ ਗਈ ਹੈ ਕਿ ਪੋਲਿੰਗ ਦੀ ਡੇਟ ਚੇਂਜ ਕੀਤੀ ਜਾਵੇ, ਨਹੀਂ ਤਾਂ ਅਸੀਂ ਪ੍ਰਦਰਸ਼ਨ ਕਰਨ ਲਈ ਮਜਬੂਰ ਹੋਵਾਂਗੇ। ਸ਼੍ਰੀ ਗੁਰੂ ਰਵਿਦਾਸ ਟਾਈਗਰ ਫੋਰਸ ਦੇ ਪ੍ਰਧਾਨ ਨੇ ਇਲੈਕਸ਼ਨ ਕਮਿਸ਼ਨ ਨਾਲ ਫੋਨ ਤੇ ਗੱਲ ਕਰਨ ਕੇ ਰੋਸ ਜ਼ਾਹਰ ਕਰਨ ਦੀ ਵੀ ਗੱਲ ਆਖੀ। ਆਓ ਦੇਖਦੇ ਹਾਂ ਪੂਰੀ ਰਿਪੋਰਟ। ਜੇ ਤੁਸੀਂ ਸਾਡਾ YouTube channel ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਜ਼ਰੂਰ ਕਰੋ।
ਬੇਨਤੀ ਆ ਵੀ ਆਪਾਂ ਇਹ ਸਾਰੇ ਸਮਾਜ ਵੱਲੋਂ ਇੱਕ ਸਾਂਝਾ ਜਿਹੜਾ ਮੰਗ ਪੱਤਰ ਆ, ਉਹ ਤੁਹਾਨੂੰ ਦੇਣਾ ਹੈ। ਵੀ ਆਪਾਂ ਸਾਰਿਆਂ ਨੂੰ ਬੇਨਤੀ ਕੀਤੀ ਸੀ ਵੀ ਇੱਕੋ ਹੀ ਮੰਗ ਪੱਤਰ ਦੇਵਾਂਗੇ, ਕਿਉਂਕਿ ਸ੍ਰੀ ਗੁਰੂ ਰਵਿਦਾਸ ਮਹਾਰਾਜ ਦਾ ਛੇ ਸੌ ਪੰਤਾਲੀਵਾਂ ਜਿਹੜਾ ਪ੍ਰਕਾਸ਼ ਦਿਹਾੜਾ ਪੂਰੇ ਸੰਸਾਰ ਵਿੱਚ ਮਨਾਉਣਾ। ਸੋ ਜਿਹੜੇ ਇਲੈਕਸ਼ਨ ਕਮਿਸ਼ਨਰ ਸਾਹਿਬ ਆ, ਐਸ ਕਰੁਣਾ ਰਾਜੂ ਜੀ, ਉਹਨਾਂ ਮੇਰੀ ਫੋਨ ਤੇ ਵੀ ਗੱਲ ਹੋਈ ਸੀ। ਮੈਂ ਕਿਹਾ ਜੀ ਜੋ ਤੁਸੀਂ ਕੀਤਾ ਆ, ਇਹ ਸਮਾਜ ਦੇ ਵਿਰੋਧ 'ਚ ਆ। ਮੈਂ ਕਿਹਾ ਤੁਸੀਂ ਵੀ ਸਾਡੇ ਸਮਾਜ ਦੇ ਆ, ਵੀ ਤੁਹਾਡਾ ਫਰਜ਼ ਬਣਦਾ ਸੀ, ਤੁਹਾਨੂੰ ਡੇਟ ਦਾ ਸਾਰਾ ਪਤਾ ਸੀ ਵੀ ਜਿਹੜੀ ਆ ਇਹ ਚੌਦਾਂ ਫਰਵਰੀ ਨੂੰ ਤੁਸੀਂ ਇਲੈਕਸ਼ਨ ਡੇਟ ਰੱਖੀ ਪੰਜਾਬ ਦੀ, ਉਦਣ ਸਾਡੇ ਸ੍ਰੀ ਗੁਰੂ ਰਵਿਦਾਸ ਮਹਾਰਾਜ ਦਾ ਸਾਰੇ ਜਿਹੜੇ ਪ੍ਰਕਾਸ਼ ਜਿਹੜਾ ਮਨਾਉਣਾ। ਉਹ ਤੋਂ ਬਾਅਦ ਤੇਰਾਂ ਤਰੀਕ ਨੂੰ jalandhar ਤੋਂ ਬਨਾਰਸ ਨੂੰ ਟ੍ਰੇਨ ਜਾਣੀ, ਜਿੱਥੇ ਵਿੱਚ ਵੀਹ ਲੱਖ ਤੋਂ ਉੱਪਰ ਪੰਜਾਬ ਦਾ ਬੰਦਾ ਜੀ, ਉੱਥੇ ਰਵਿਦਾਸੀਆ ਧਰਮ ਦਾ ਬੰਦਾ ਸਾਰਾ ਜਾਂਦਾ। ਤੇ ਮੈਂ ਕਿਹਾ ਚੌਦਾਂ ਤਰੀਕ ਨੂੰ ਤੁਹਾਨੂੰ ਵੋਟਾਂ ਕੌਣ ਪਾਊਗਾ ਨਾ, ਇਹ ਆਪਾਂ ਵਿਰੋਧ ਕੀਤਾ ਸੀ। ਅਸੀਂ ਸਿਰਫ ਅੱਜ ਸੋਮਵਾਰ ਹੈ ਜੀ, ਆਪਾਂ ਸਿਰਫ ਇੱਕ ਹਫ਼ਤੇ ਦਾ ਤੁਹਾਨੂੰ ਅਲਟੀਮੇਟ ਦੇ ਕੇ ਚੱਲੇ ਹਾਂ ਵੀ ਜੇਕਰ ਇੱਕ ਹਫ਼ਤੇ ਵਿੱਚ ਜਿਹੜੀ ਇਹ ਡੇਟ ਆ, ਇਹ ਵੀਹ ਫਰਵਰੀ ਤੋਂ ਬਾਅਦ ਜਾਂ ਦਸ ਫਰਵਰੀ ਤੋਂ ਪਹਿਲਾਂ ਨਾ ਹੋਈ, ਤਾਂ ਸੋਮਵਾਰ ਨੂੰ ਪੂਰੇ ਪੰਜਾਬ ਦੇ ਵਿੱਚ ਹਾਈਵੇ ਤੇ ਟ੍ਰੇਨਾਂ ਜਿਹੜੀਆਂ ਆ, ਉਹ ਪੂਰਾ ਰਵਿਦਾਸੀਆ ਭਾਈਚਾਰਾ, ਪੂਰਾ ਵਾਲਮੀਕੀ ਭਾਈਚਾਰਾ ਤੇ ਸਾਰੇ ਸਮਾਜ ਨੂੰ ਨਾਲ ਲੈ ਕੇ ਆਪਾਂ ਜਿਹੜਾ ਬੰਦ ਕਰਾਂਗੇ। ਇਹ ਜਿਹੜੀ ਚੇਤਾਵਨੀ ਆ, ਆਪਾਂ ਤੁਹਾਡੇ ਥਰੂ ਜਿਹੜੇ ਇਲੈਕਸ਼ਨ ਕਮਿਸ਼ਨ ਨੂੰ ਮੰਗ ਪੱਤਰ ਦੇਣਾ ਚਾਹੁੰਦੇ ਆ, ਉਹ ਸਾਰਿਆਂ ਦੇ ਪੈਰੋਕਾਰ, ਸਾਰੇ ਸੰਤ ਸਮਾਜ ਸਾਰਾ ਨਾਲ ਆ। ਉਹਨਾਂ ਦੇ ਮੈਸੇਜ ਥੱਲੇ ਜਿਹੜਾ ਡੇਰਾ ਸੱਚਖੰਡ ਬੱਲਾ ਨੂੰ ਵੀ ਲੈਟਰ ਲਿਖਿਆ, ਉਹ ਸੇਮ ਜਿਹੜੀ ਉਹੀ ਕਾਪੀ ਆਪਾਂ ਆਪਣੇ ਮੰਗ ਪੱਤਰ ਲਿਖੀ ਆ। ਇਹ ਸਾਨੂੰ ਜਿਹੜਾ ਹੁਕਮ ਹੈ ਸਾਰੇ ਮਹਾਂਪੁਰਸ਼ਾਂ ਦਾ, ਸਾਰੇ ਜਥੇਬੰਦੀਆਂ ਵੱਲੋਂ ਇੱਕੋ ਅਪੀਲ ਆ ਵੀ ਸੋਮਵਾਰ ਨੂੰ ਆਪਾਂ ਪੂਰਾ ਹਾਈਵੇ ਤੇ ਟ੍ਰੇਨਾਂ ਬੰਦ ਕਰਾਂਗੇ। ਇਹ ਐਲਾਨ ਹੈ। ਸੋ ਬੇਨਤੀ ਕਬੂਲ ਕਰਕੇ ਪ੍ਰੈਸ਼ਰ ਜ਼ਿਆਦਾ ਬਣਾਇਆ ਵੀ ਡੇਟ ਜਿਹੜੀ ਜੇ ਚੇਂਜ ਨਾ ਹੋਈ ਤਾਂ ਉਹਦਾ ਵਿਰੋਧ ਆਪਾਂ ਪੂਰੇ ਪੰਜਾਬ 'ਚ ਕਰਾਂਗੇ। ਹੋਰ ਕਿਸੇ ਨੇ ਬੋਲਣਾ ਵੀ ਦੋ ਮਿੰਟ ਬੋਲ ਲਓ ਫਿਰ।
ਇਹ ਹੋ ਗਈ ਬਸ, ਕੋਈ ਗੱਲ ਆ ਜੱਸੀ, ਚੱਲ ਕੋਈ ਨਹੀਂ, ਠੀਕ ਆ ਜੱਸੀ, ਕੋਈ ਨਾ, ਕੋਈ ਗੱਲ ਨਹੀਂ, ਕੋਈ ਗੱਲ, ਕੋਈ ਚੱਕਰ ਨਹੀਂ।
ਚਲੋ। ਨੀਚੇ ਨੂੰ ਬੁਲਾ ਲਓ।
ਹੋ ਗਿਆ। ਨਾਲ।
ਨਾਲ ਹੋ ਜਾ।
ਜੋ ਬੋਲੇ ਸੋ ਨਿਰਭੈ।
ਰਵਿਦਾਸ ਮਹਾਰਾਜ ਕੀ ਜੈ।
ਆਈ ਸ਼ਕਤੀ ਭਗਵਾਨ ਵਾਲਮੀਕ ਸ਼ਕਤੀ
ਅਮਰ ਹੈ। ਅਮਰ ਹੈ। ਭੀਮਾ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਯਾਰ।
ਲਓ ਜੀ।
ਸਾਡੀ ਬੇਨਤੀ ਮਨਜ਼ੂਰ।